ਸ਼ਾਮਲ ਕਰਾਣੇ ਅੱਗੇ ਆਓ।
ਕਾਂਗਰਸ ਪਾਰਟੀ ਦੇ ਵਿੱਚ ਹੋਇਆ ਵਾਧਾ। ਲਗਾਤਾਰ ਗੱਲ ਕਰੀਏ ਤਾਂ ਯੁਵਾ ਨੌਜਵਾਨ ਕਾਂਗਰਸ ਪਾਰਟੀ ਦੇ ਵਿੱਚ ਸ਼ਾਮਿਲ ਹੋ ਰਹੇ ਹਨ। ਦੱਸ ਦਈਏ ਕਿ ਅੱਜ ਵੀ ਸਾਬਕਾ ਵਿਧਾਇਕ ਜੋਗਿੰਦਰਪਾਲ ਵੱਲੋਂ ਆਏ ਹੋਏ ਨੌਜਵਾਨਾਂ ਨੂੰ ਸਰੋਪੇ ਪਾ ਕੇ ਉਹਨਾਂ ਨੂੰ ਆਪਣੀ ਪਾਰਟੀ ਵਿੱਚ ਸ਼ਾਮਿਲ ਕੀਤਾ ਗਿਆ ਤੇ ਸਾਬਕਾ ਵਿਧਾਇਕ ਜੋਗਿੰਦਰਪਾਲ ਵੱਲੋਂ ਉਹਨਾਂ ਨੂੰ ਬਣਦਾ ਮਾਨ ਸਨਮਾਨ ਦੇਣ ਦੀ ਗੱਲਬਾਤ ਵੀ ਕਹੀ ਗਈ। ਦੱਸ ਦਈਏ ਕਿ ਇਹ ਯੁਵਾ ਪੀੜ੍ਹੀ ਆਮ ਆਦਮੀ ਪਾਰਟੀ ਨੂੰ ਛੱਡ ਕਾਂਗਰਸ ਪਾਰਟੀ ਦੇ ਵਿੱਚ ਸ਼ਾਮਿਲ ਹੋਏ ਹਨ, ਪਰ ਆਖਿਰ ਕੀ ਰਿਹਾ ਕਾਰਨ ਆਮ ਆਦਮੀ ਪਾਰਟੀ ਨੂੰ ਛੱਡਣ ਦਾ ਅਤੇ ਕਾਂਗਰਸ ਪਾਰਟੀ ਦਾ ਪੱਲਾ ਕਿਹੜੀਆਂ ਨੀਤੀਆਂ ਨੂੰ ਵੇਖਦੇ ਹੋਏ ਫੜਿਆ ਹੈ? ਆਓ ਸੁਣਦੇ ਹਾਂ ਉਹਨਾਂ ਦੀ ਜ਼ੁਬਾਨੀ ਤੇ ਉੱਥੇ ਹੀ ਸਾਬਕਾ ਵਿਧਾਇਕ ਜੋਗਿੰਦਰਪਾਲ ਵੱਲੋਂ ਕੀ ਕੁਝ ਕਿਹਾ ਗਿਆ ਇਹਨਾਂ ਨੌਜਵਾਨਾਂ ਨੂੰ। ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ PUNJAB JK NEWS।
ਦੀ ਗਿਣਤੀ ਦੇ ਵਿੱਚ ਤੁਹਾਡੇ ਨਾਲ ਯੂਥ ਜਿਹੜਾ ਆ ਅੱਜ ਕਾਂਗਰਸ ਦੇ ਵਿੱਚ ਸ਼ਾਮਲ ਹੋਇਆ, ਕੀ ਕਹਿਣਾ ਚਾਹੁੰਦੇ ਹੋ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਖਜ਼ਾਨ ਸਿੰਘ, ਪਿੰਡ ਬਸੀ ਪ੍ਰਹਿਲਾਦਪੁਰ ਤੋਂ। ਮੈਂ ਆਪਣੇ ਜਿਹੜੇ ਮੇਰੇ ਵੀਰ ਭਰਾ ਮਿੱਤਰ ਆ, ਇਹ ਆਮ ਆਦਮੀ ਪਾਰਟੀ ਦਾ ਸਾਥ ਦਿੰਦੇ ਸੀਗੇ ਪਹਿਲਾਂ। ਹੁਣ ਇਹ ਉਹਨਾਂ ਤੋਂ ਦੁਖੀ ਹੋ ਕੇ, ਕਈ ਕੰਮਾਂ ਤੋਂ ਦੁਖੀ ਹੋ ਕੇ ਮੇਰੇ ਕੋਲ ਆਏ ਸੀ। ਫਿਰ ਮੈਂ ਇਹਨਾਂ ਨੂੰ ਆਪਣੇ ਐਕਸ MLA Joginderpal ਜੀ ਹੋਣਾਂ ਕੋਲ ਲੈ ਕੇ ਆਇਆ ਅਤੇ ਉਹਨਾਂ ਦੀ ਪਾਰਟੀ ਜੁਆਇਨ ਕਰਾਈ ਹੈ।
ਕੀ ਆਸ਼ਵਾਸਨ ਮਿਲਿਆ ਜੋਗਿੰਦਰਪਾਲ ਜੀ ਵੱਲੋਂ? ਕਹਿੰਦੇ ਨੇ ਕਈ ਵਾਰੀ ਕਹਿੰਦੇ ਨੇ ਮਾਨ ਸਨਮਾਨ ਨਹੀਂ ਸਾਨੂੰ ਮਿਲਦਾ, ਇਸ ਕਰਕੇ ਪਾਰਟੀ ਛੱਡਦੇ ਹਾਂ। ਅੱਜ ਇੱਥੇ ਆਏ ਹੋ, ਕੀ ਆਸ਼ਵਾਸਨ ਮਿਲਿਆ?
ਸਾਨੂੰ ਬਹੁਤ ਵਧੀਆ ਮਿਲੇ, ਅਸੀਂ ਗੱਲਬਾਤ ਕੀਤੀ, ਸਾਨੂੰ ਬਹੁਤ ਚੰਗਾ ਲੱਗਾ ਜੀ। ਅਤੇ ਇਹ ਸਾਡੇ ਮੇਰੇ ਨਾਲ ਜਿਹੜੇ ਜੁਆਇਨ ਹੋਏ ਆ, ਇਹਨਾਂ ਨੂੰ ਵੀ ਬਹੁਤ ਵਧੀਆ ਲੱਗਾ ਸਰ ਹੁਣਾਂ ਨਾਲ ਗੱਲਾਂ ਬਾਤਾਂ ਕਰਕੇ, ਸਰ ਹੁਣਾਂ ਦੀਆਂ ਹੌਸਲਾ ਅਫਜ਼ਾਈ ਕਰਕੇ। ਅਤੇ ਇਸ ਕਰਕੇ ਇਹ ਵੀ ਅੱਗੇ ਤੋਂ ਪੂਰਾ ਜ਼ੋਰ ਲਾਉਣਗੇ ਪਾਰਟੀ ਨੂੰ ਜਿਤਾਉਣ ਵਾਸਤੇ। ਜੋ ਵੀ ਪਿੱਛੇ ਗਲਤੀਆਂ ਹੋ ਗਈਆਂ, ਇਹ ਗਲਤੀ ਨੂੰ ਠਹਿਰਾਉਣ ਲਈ, ਸਹੀ ਕਰਨ ਲਈ ਇਹ ਮੇਰੇ ਨਾਲ ਤੁਰ ਕੇ ਪਾਰਟੀ 'ਚ ਆ ਗਏ।
ਸਰ, ਕਾਫੀ ਲੋਕ ਜਿਹੜੇ ਆ ਕਾਂਗਰਸ ਦੇ ਵਿੱਚ ਸ਼ਾਮਲ ਕੀਤੇ ਗਏ, ਕਿਹੜੀਆਂ ਪਾਰਟੀਆਂ ਛੱਡ ਕੇ ਤੇ ਕੀ?
ਉਹ ਆਮ ਆਦਮੀ ਪਾਰਟੀ ਛੱਡ ਕੇ ਬਸਤੀ ਪ੍ਰਹਿਲਾਦਪੁਰ ਤੋਂ ਮੇਰੇ ਕਾਫੀ ਭੈਣ ਭਰਾ ਪਰਿਵਾਰਕ ਜਿਹੜੇ ਆ, ਉਹ ਅੱਜ ਝਾੜੂ ਨੂੰ ਅਲਵਿਦਾ ਕਹਿ ਕੇ ਤੇ ਕਾਂਗਰਸ ਇਹਨਾਂ ਜੁਆਇਨ ਕੀਤੀ ਹੈ। ਮੇਰੇ ਵੱਲੋਂ ਮੇਰੀ ਪਾਰਟੀ ਦੇ ਵਿੱਚ ਸ਼ਾਮਲ ਹੋਣ 'ਤੇ ਇਹਨਾਂ ਦਾ welcome ਹੈ ਔਰ ਮੈਂ ਬਾਬੇ ਨਾਨਕ ਅੱਗੇ ਪ੍ਰਾਰਥਨਾ ਕਰਦਾ ਕਿ ਜਿਹੜਾ ਸਾਡਾ ਪਰਿਵਾਰ ਵਧੇ ਕਰਦਾ ਹੈ, ਇਹਨਾਂ ਉੱਤੇ ਬਾਬੇ ਨਾਨਕ ਦਾ ਮਿਹਰ ਭਰਿਆ ਹੱਥ ਰਵੇ, ਦਿਨ ਦੁਗਣੀ ਤੇ ਰਾਤ ਚੌਗੁਣੀ ਤਰੱਕੀ ਕਰਨ, ਇਹ ਮੇਰੀ ਕਾਮਨਾ ਹੈ। ਔਰ 5 ਸਾਲ ਕਦੇ ਨਹੀਂ ਹੋਏ, 3.5 ਸਾਲ, 3.75 ਸਾਲ ਹੋ ਗਏ। ਇਸ ਪਾਰਟੀ ਨੇ ਝੂਠ ਬੋਲ ਕੇ ਤੇ ਸੱਤਾ ਤੇ ਕਾਬਜ਼ ਹੋਏ। ਅੱਜ ਕੋਈ ਵੀ ਇਹਨਾਂ ਦਾ ਵਾਅਦਾ ਪੂਰਾ ਨਹੀਂ। ਜਿਸ ਤਰ੍ਹਾਂ ਲੇਡੀ ਨੂੰ ਕਿਹਾ ਵੀ 1000 ਰੁਪਏ ਦਿਆਂਗੇ, ਕੁਛ ਨਹੀਂ। ਅੱਜ ਨਵਾਂ ਸ਼ੋਸ਼ਾ ਉਡਾਤਾ ਤੇ ਸਰਪੰਚਾਂ ਨੂੰ 2000 ਰੁਪਏ ਦਿਆਂਗੇ ਮਹੀਨਾ। 2000 ਰੁਪਏ ਤੇ ਪਹਿਲਾਂ ਤੁਸੀਂ ਲੇਡੀ ਨੂੰ ਦੇ ਵੀ ਬੈਠੇ, ਹੁਣ 2000 ਤੁਸੀਂ ਕਿੱਥੋਂ ਦੇ ਦੇਣਾ? ਸਭ ਦੇ ਸਭ ਝੂਠ ਤੇ ਝੂਠ। ਭਗਵੰਤ ਮਾਨ ਰੋਜ਼ ਅਖਬਾਰ 'ਚ, ਟੀਵੀ 'ਚ ਉੱਥੇ ਆ ਰਿਹਾ, ਲੈਟਰ ਦੇ ਰਿਹਾ, ਜੁਆਇਨਿੰਗ ਲੈਟਰ, ਇਹ ਲਓ ਜੀ, ਇਹ ਲਓ। ਮੈਂ ਸਾਡਾ ਡਿਸਟ੍ਰਿਕਟ ਪਠਾਨਕੋਟ ਤਿੰਨ ਕੌਂਸਟੀਚੁਐਂਸੀ ਹੈ, ਕੋਈ ਇੱਕ ਬੰਦੇ ਦਾ ਅੰਕੜਾ ਦੇ ਦੇ ਵੀ ਇਹਨੂੰ ਅਸੀਂ ਇਹ ਮਹਿਕਮੇ 'ਚ ਲਵਾਇਆ, ਕੁਛ ਨਹੀਂ ਲੱਗਾ। ਜਿੱਦਾਂ ਪੈਪਸੀ ਫੈਕਟਰੀ ਦੀ ਕੋਈ ਕਰਵਾਉਂਦੇ ਆ, ਉਹਦਾ ਲੈਟਰ ਦੇ ਦਿੰਦੇ ਆ ਵੀ ਇਹ ਅਸੀਂ ਕਰਵਾਤਾ ਜੀ, ਉਹ ਕੋਈ ਸਰਕਾਰੀ ਨੌਕਰੀ ਥੋੜ੍ਹੀ ਹੋਈ। ਜਿਹੜੇ ਸਾਡੀਆਂ ਸ਼ੂਗਰ ਮਿਲ ਦੀਆਂ ਗੰਨੇ ਦੀਆਂ ਚਣੀਆਂ ਨੇ, ਉਹਨਾਂ ਵਿੱਚ ਤਾਂ ਬੰਦਾ ਨਹੀਂ ਰਖਵਾ ਸਕੇ। ਸਭ ਗੱਲ ਇਹ ਆ ਵੀ ਝੂਠ ਤੇ ਝੂਠ ਇਹਨਾਂ ਲੋਕਾਂ ਕੋਲ ਹੈ, ਬਦਲੇ ਦੀ ਭਾਵਨਾ ਨਾਲ ਕੰਮ ਕਰਦੇ ਆ। ਜਿਹੜੇ ਬੰਦੇ ਸੱਚਾਈ ਬੋਲਦੇ ਆ, ਜਿਹਨੇ ਸੱਚਾਈ ਬੋਲਣੀ ਹੈ ਤੇ ਉਹ ਕੜਵੀ ਹੋਣੀ ਹੈ। ਜਿੱਦਾਂ ਹੁਣ ਬਿਕਰਮਜੀਤ ਸਿੰਘ ਮਜੀਠੀਆ ਨੂੰ ਫੜ ਲਿਆ, ਉਹਦਾ ਕੀ ਕਸੂਰ ਹੈ? ਇੱਕੋ ਕਸੂਰ ਆ ਉਹਦਾ ਕਿ ਉਹ ਗੱਲ ਨੂੰ ਬਿਲਕੁਲ ਟੂ the point ਕੱਢ ਕੇ ਸਾਹਮਣੇ ਕਰ ਦਿੰਦਾ ਹੈ, ਉਹਦਾ ਉਹ ਕਸੂਰ ਹੈ। ਫਿਰ ਸਾਡੇ ਖਹਿਰਾ ਸਾਹਿਬ ਦਾ ਕੀ ਕਸੂਰ ਹੈ? ਉਹਦਾ ਵੀ ਇਹੀ ਕਸੂਰ ਹੈ ਕਿ ਉਹ ਪਾਣੀ ਦਾ ਪਾਣੀ ਤੇ ਦੁੱਧ ਦਾ ਦੁੱਧ ਕਰਕੇ ਦੱਸਦਾ ਵੀ ਆਹ ਦੇਖ ਲਓ ਕੀ ਹੈ। ਸੋ ਮੇਰੇ ਕਹਿਣ ਦਾ ਭਾਵ ਇਹ ਆ, ਨਿਰਾ ਹੀ ਝੂਠ ਹੈ ਇਹਨਾਂ ਕੋਲ। ਤੇ ਮੇਰੀ ਲੋਕਾਂ ਅੱਗੇ ਅਪੀਲ ਹੈ, ਜਿਹਨੂੰ ਮਰਜ਼ੀ ਵੋਟ ਪਾਓ, ਲੇਕਿਨ ਇਹ ਝਾੜੂ ਵੱਲ ਤਾਂ ਲਾਗੇ ਨਹੀਂ ਨਾ ਲੱਗਣ ਦਿਓ। ਰਾਈਟ ਬੇਸ਼ੱਕ ਜਿਹੜਾ ਬਣਦਾ ਹੈ, ਉਹ ਬਣਦਾ ਕਾਂਗਰਸ ਪਾਰਟੀ ਦਾ। ਜਦੋਂ ਜਦੋਂ ਦੇਸ਼ ਦੇ ਵਿੱਚ ਕਾਂਗਰਸ ਆਈ, ਜਦੋਂ ਜਦੋਂ ਸੂਬੇ ਦੇ ਵਿੱਚ ਕਾਂਗਰਸ ਆਈ, ਸ਼ਾਂਤੀ ਔਰ ਤਰੱਕੀ ਹੋਈ। ਇਸ ਕਰਕੇ ਮੇਰੀ ਸਾਰੇ ਲੋਕਾਂ ਅੱਗੇ ਬੇਨਤੀ ਹੈ, ਭੈਣ ਭਰਾਵਾਂ ਅੱਗੇ, ਤਗੜੇ ਹੋ ਕੇ ਜਿਹੜੇ 27 'ਚ ਇਲੈਕਸ਼ਨ ਆਉਣੇ ਆ, ਇਹ ਕਾਂਗਰਸ ਪਾਰਟੀ ਨੂੰ ਪੂਰਨ ਬਹੁਮਤ ਨਾਲ ਜਿਤਾਓ। ਜੈ ਹਿੰਦ।
ਸਰ, ਰਾਤ ਇੱਕ ਵਾਰਦਾਤ।